ਘੁੱਟ ਚਾਹ ਬਣਾਉਣ ਨੂੰ ਕਿਹਾ ਸੀ, ਉਹ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਜਿਹੜਾ ਸਾਡਾ ਬਲੌਗ ਹੈਗਾ, ਬਹੁਤ ਹੀ ਵਧੀਆ ਇੱਕ ਮੈਸੇਜ ਹੈਗਾ ਛੋਟਾ ਜਿਹਾ। ਜੇ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ, ਸਾਨੂੰ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੱਸਿਓ ਕਿ ਇਹਦੇ ਵਿੱਚ ਕੀ ਕਮੀ ਸੀ ਤੇ ਤੁਸੀਂ ਕੀ ਚਾਹੁੰਦੇ ਹੋ ਕਿ ਅਸੀਂ ਇਹਨਾਂ ਨੂੰ ਹੋਰ ਵੀ ਨਿਖਾਰੀਏ। ਤੁਹਾਡੇ ਕਮੈਂਟ ਸਾਡੇ ਲਈ ਬਹੁਤ ਜ਼ਰੂਰੀ ਨੇ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਠੀਕ ਠਾਕ ਹੋਵੋਗੇ ਤੇ ਚਲੋ ਆਪਾਂ ਅੱਗੇ ਦੇਖਦੇ ਹਾਂ ਅੱਜ ਦਾ ਬਲੌਗ।
ਹੋਰ ਨੀ ਭੈਣੇ, ਕੀ ਹਾਲ ਚਾਲ ਹੈ ਤੇਰਾ?
ਵਧੀਆ ਭੈਣ, ਤੂੰ ਆਪਦਾ ਹਾਲ ਚਾਲ ਸੁਣਾ, ਕਿਵੇਂ ਠੀਕ ਠਾਕ ਆ?
ਠੀਕ ਠਾਕ ਆ।
ਘਰੇ ਸਾਰੇ ਠੀਕ ਠਾਕ ਆ?
ਹਾਂ, ਸਾਰੇ ਠੀਕ ਆ।
ਤੇ ਬੱਚੇ ਕੰਮ ਕੁਮ ਕਰ ਲੈਂਦੇ ਆ ਭੈਣ?
ਬੱਚੇ ਤਾਂ ਤੁਹਾਨੂੰ ਪਤਾ ਤਾਂ ਹੈ, ਅੱਜ ਕੱਲ ਦੇ ਬੱਚੇ ਤਾਂ ਫੋਨ ਫੋਨ 'ਚ ਵੜੇ ਰਹਿੰਦੇ ਆ ਚੌਵੀ ਘੰਟੇ।
ਹਾਏ, ਤੇ ਫੋਨ ਵੇਖਣੋਂ ਕਿਸੇ ਵੇਲੇ ਰੋਕ ਵੀ ਦਿਆ ਕਰੋ ਭੈਣ, ਇੰਨਾ ਫੋਨ ਵੇਖਣਾ ਨਹੀਂ ਚੰਗਾ।
ਰੋ ਮੇਰੀ ਕੇ ਮੇਰੀ ਕਿਹੜਾ ਸੁਣਦੇ ਆ ਬੱਚੇ।
ਤੇ ਦੋ ਥੱਪੜ ਨਹੀਂ ਲਾਏ ਜਾਂਦੇ ਗੇ?
ਮਾਰਦੀ ਤਾਂ ਨਹੀਂ, ਉਹ ਤਾਂ ਹੁਣ ਥੱਪੜ ਖਾ ਖਾ ਕੇ ਚੰਬਲ ਗਏ ਆ।
ਕਿਉਂ ਇੰਨੇ ਚਾਂਬਲ ਗਏ ਆ? ਨੀ ਕੁੜੀਏ, ਨੀ ਏਕਮ, ਜਾ ਨੀ, ਮੀਂਹ ਆ ਗਿਆ, ਲੀੜੇ ਲਾਹ ਲਿਆ, ਬਾਹਰ ਸੁੱਕਣੇ ਪਏ ਆ।
ਹਾਂਜੀ ਨਾਨੀ। ਬੁੜੀਆਂ ਬੁੜੀਆਂ ਆਉਣੀ ਜਾਂਦੀਆਂ, ਬੱਚੇ ਨੂੰ ਜ਼ਿਆਦਾ ਵੱਢਣ ਨਹੀਂ ਦਿੰਦੀਆਂ।
ਬੈਠਣ ਨੀ ਦਿੰਦੀਆਂ, ਕਿਸੇ ਵੇਲੇ ਫੋਨ ਤੋਂ ਵੀ ਖਹਿੜਾ ਛੱਡ ਦਿਆ ਕਰੋ। ਵੇਖਣ ਨੀ ਦਿੰਦੀਆਂ। ਤੈਨੂੰ ਕਿੰਨੀ ਵਾਰ ਅਸੀਂ ਆਵਾਜ਼ਾਂ ਦਿੱਤੀਆਂ ਵੀ ਜਾ ਕੇ ਜਾ ਕੇ ਬਾਹਰੋਂ ਕੱਪੜੇ ਲਾਹ ਲਿਆ, ਕੱਪੜੇ ਲਾਹ ਲਿਆ, ਮੀਂਹ ਆ ਗਿਆ ਵਾ। ਸੁੱਕਣੇ ਪਾਏ ਤੋਂ ਲਾਹ ਕੇ ਨਹੀਂ ਦੇਉਣੇ ਕਿ ਹੁਣ?
ਨੀ ਨੂਰ ਰਾਣੀਏ, ਮੀਂਹ ਆਈ ਜਾਂਦਾ, ਚਾਹ ਦੇ ਨਾਲ ਪਕੌੜੇ ਤਲ ਕੇ ਲੈ ਕੇ।
ਭੈਣੇ,
ਕੀ ਕਿਹਾ ਨੀ?
ਦੁਬਾਰਾ ਬੋਲੀ ਨੀ, ਕੀ ਕਿਹਾ ਤੂੰ? ਨਹੀਂ, ਤੈਨੂੰ ਕੱਪੜੇ ਲਾਹੁਣ ਲਈ ਕਿਹਾ, ਕਿਸੇ ਵੇਲੇ ਤਾਂ ਫੋਨ ਦੀ ਫਰਸ਼ ਤੋਂ ਬਾਹਰ ਆ ਜਾਇਆ ਕਰੋ। ਜੇ ਛੁੱਟੀਆਂ ਜੇ ਦਾ ਮਤਲਬ ਇਹ ਤੇ ਨਹੀਂ ਵੀ ਬਸ ਫੋਨ ਹੀ ਨਹੀਂ ਲੱਗੇ ਰਹਿਣਾ, ਹੋਰ ਕੋਈ ਕੰਮ ਹੀ ਨਹੀਂ ਕਰਨਾ ਗਾ।
ਲਿਆਉਣੀ ਆ, ਲਿਆਉਣੀ ਆ, ਚਲੋ। ਬੁੜੀਆਂ ਆਪ ਤਾਂ ਚੁਗਲੀਆਂ ਕਰਨ ਦਿੰਦੀਆਂ ਵਾ, ਹੁਣ ਸਾਨੂੰ ਤਾਂ ਫੋਨ ਵੀ ਨਹੀਂ ਦੇਖਣ। ਕੀ ਕਿਹਾ ਨੀ? ਕੁਛ ਨਹੀਂ, ਕੁਛ ਨਹੀਂ।
ਨਹੀਂ ਤੇ ਬਾ-
ਆਲੋ ਬੀਬੀ ਕੱਪੜੇ ਤੈਅ ਲਾ ਕੇ ਵੀ ਰੱਖ।
ਇੱਧਰ ਇੱਧਰ ਆ ਨੀ ਇੱਧਰ। ਨਹੀਂ ਤੇ ਇਹਨਾਂ ਨੂੰ ਤੈਅ ਕਿੰਨੇ ਕਰਨਾ? ਇਹਨੂੰ ਛੱਡ ਦੇ ਕਿਸੇ ਵੇਲੇ। ਇਹ ਤੈਅ ਹੁਣ ਅਸੀਂ ਤਾਂ ਨਹੀਂ ਕਰਨੇਗੇ।
ਤੈਅ ਕਰ ਦੋ ਕਿਹਾ ਨੀ।
ਅੱਜ ਕੱਲ ਦੇ ਕੋਈ ਜਵਾਕਾਂ ਦਾ ਹਾਲ ਹੈਗਾ ਵਾ?
ਹਾਂ ਨੀ ਭੈਣੇ, ਅੱਜ ਕੱਲ ਦੇ ਜਵਾਕਾਂ ਦਾ ਤਾਂ ਫੋਨ ਦਾ ਹੀ ਬੇੜਾ ਗਰਕ ਹੋਇਆ ਪਿਆ।
ਜੇ ਹੁਣ ਬੈਠੀਆਂ ਦੋ ਮਿੰਟ ਕੋਈ ਗੱਲਾਂ ਵੀ ਨਹੀਂ ਕਰਨ ਦੇਣੀਆਂ ਕਿਸੇ ਨੇ। ਐ ਉਹਨੂੰ ਉੱਥੇ ਰੱਖ ਲਾ ਪਰੇ ਤੇ ਇਹਨਾਂ ਕੱਪੜਿਆਂ ਨੂੰ ਤੈਅ ਕਰ ਲਾ।
ਮੈਂ ਤਾਂ ਲੱਗਦਾ ਇਹਨਾਂ ਨੂੰ ਤਾਂ ਸੁਣਨਾ ਵੀ ਬੰਦ ਹੋ ਗਿਆ ਵਾ ਫੋਨ ਦੇ ਨਾਲ।
ਤੇ ਸੁਣਨਾ ਬੰਦ ਹੋਣਾ ਹੀ ਆ, ਕੰਨ ਤੇ ਬੋਲੇ ਹੋਏ ਇਹਨਾਂ ਦੇ।
ਆ ਕੀ ਟੇਢੀ ਮੇਢੀ ਤੈਅ ਲਈ, ਦੁਬਾਰ ਤੋਂ ਲਾ ਹਾਂ।
ਕੰਮ ਕਾਹਦਾ ਆਖ ਦੇਣਾ ਆ, ਇਹ ਤਾਂ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕਰਦੇ ਆ।
ਹੋਰ ਅੱਜ ਕੱਲ ਦੇ ਜਵਾਕਾਂ ਨੂੰ ਤਾਂ ਤੈਅ ਵੀ ਨਹੀਂ ਲਾਉਣੀ ਆਉਂਦੀ, ਪਤਾ ਨਹੀਂ ਉਹਨੂੰ ਸਿੱਧਾ ਕਰਕੇ ਫੇਰ ਲਾਈ।
ਤੈਅ ਕਾਹਦੀ ਲਾਉਣੀ ਆਉਣੀ ਆ, ਲਿਆਉਂਦੇ ਆ ਕੱਪੜੇ ਉਹ ਜਿਹੇ ਤੇ ਲਿਆ ਕੇ ਚੱਕ ਤੇ ਗੁੱਛ ਮੁੱਛ ਕਰਕੇ ਤੇ ਸੁੱਟ ਦਿੰਦੇ ਆ। ਚੱਲ ਮੇਰਾ ਭਾਈ,
ਹੋਰ
ਕੰਮ ਕਰਨਾ ਆਉਂਦਾ ਹੋਵੇ ਤਾਂ ਤਾਂ ਹੀ ਆ।
ਬੁੜੀਆਂ ਨੂੰ ਤਾਂ ਬਸ ਆਪਦੀ ਕੱਲੀ ਚਾਹ ਦਾ ਫਿਕਰ ਆ, ਇਹ ਨਹੀਂ ਪਤਾ ਵੀ ਚੌਂਕੇ 'ਚ ਹੋਰ ਕਿੰਨਾ ਕੰਮ ਹੁੰਦਾ। ਸਾਰਾ ਦਿਨ ਇੱਥੇ ਬੈਠੀਆਂ ਚਾਹਾਂ ਪੀਰੀ ਜਾਂਦੀਆਂ ਨੇ, ਤੇ ਜਿਹੜਾ ਪੀ ਪੀ ਕੇ ਭਾਂਡਾ ਛੰਨਾ ਰੱਖਦੇ ਆ, ਉਹ ਵੀ ਤਾਂ ਨੋਹਾਂ ਨੇ ਹੀ ਸਾਫ਼ ਕਰਨਾ। ਫੇਰ ਕਹਿ ਦਿੰਦੀਆਂ ਬਸ ਨੋਹਾਂ ਤਾਂ ਕਮਰਿਆਂ ਚੋਂ ਬਾਹਰ ਨਹੀਂ ਨਿਕਲਦੀਆਂ। ਨੋਹਾਂ ਵਿਚਾਰੀਆਂ ਕੀ ਕਰਨ, ਉਹਨਾਂ ਨੇ ਵੀ ਤਾਂ ਬਥੇਰਾ ਕੁਛ ਕਰਨਾ ਹੁੰਦਾ। ਹੁਣ ਆਹ ਭਾਂਡਾ ਛੰਨਾ ਜਿਹੜਾ ਸਿੰਕ ਐਡਾ ਭਰਿਆ ਪਿਆ, ਉਹ ਕਿਹਨੇ ਮਾਂਜਣਾ? ਜੇ ਕਹਿਤਾ ਤਾਂ ਅੱਗੋਂ ਮੂੰਹ ਬਣਾ ਕੇ ਬਹਿ ਜਾਣਗੀਆਂ, ਫੇਰ ਕਹਿਣਾ ਨੂੰਹਾਂ ਦੀ ਤਾਂ ਜ਼ਬਾਨ ਚੱਲਦੀ ਆ।
ਘੁੱਟ ਚਾਹ ਬਣਾਉਣ ਨੂੰ ਕਿਹਾ ਸੀ, ਉਹ ਵੀ ਨੀ ਬਣੀ, ਉੱਠ ਕੇ ਚਲੀ ਗਈ ਆ।
ਬੀਬੀ, ਮੈਂ ਚਾਹ ਹੀ ਬਣਾਉਂਦੀ ਪਈ ਸੀ, ਪਰ ਇੱਥੇ ਭਾਂਡੇ ਪਏ ਸੀ, ਮੈਂ ਉਹ ਧੋਣ ਲੱਗ ਗਈ। ਚਾਹ ਤਾਂ ਬਸ ਬਣੀ ਪਈ, ਮੈਂ ਪਾ ਕੇ ਲਿਆਉਣੀ ਆ।
ਪਹਿਲਾਂ ਤੇ ਉਹ ਤਾਂ ਹੁਣ ਚਲੀ ਗਈ, ਖੁਦ ਹੀ ਪੀਣੀ ਚਾਹ ਆਪਦੀ।
ਲੈ ਬੀਬੀ, ਲੈ ਦੱਸ, ਏਦਾਂ ਥੋੜੀ ਹੁੰਦਾ, ਦੱਸ। ਮੈਂ ਤਾਂ ਹੁਣ
ਖੁਦ ਹੀ ਪੀ ਲੈ ਆਪਦੀ ਚਾਹ, ਘੁੱਟ ਚਾਹ ਬਣਾਉਣ ਨੂੰ ਕਿਹਾ ਸੀਗਾ, ਘੰਟਾ ਰਸੋਈ ਚ ਲਾਇਆ ਈ।
ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਦਾ ਬਲੌਗ ਦੇਖਣ ਦੇ ਲਈ, ਤੇ ਸਾਨੂੰ ਪਲੀਜ਼ ਦੱਸਿਓ ਕਿ ਇਸ ਅੱਜ ਦੇ ਬਲੌਗ ਤੋਂ ਤੁਹਾਨੂੰ ਕੀ ਮੈਸੇਜ ਮਿਲਿਆ। ਵੈਸੇ ਮੈਸੇਜ ਤਾਂ ਛੋਟਾ ਹੈ ਬਟ ਬਹੁਤ ਹੀ ਯੂਜ਼ਫੁਲ ਹੈ। ਤੇ ਆਪਾਂ ਮਿਲਦੇ ਹਾਂ ਨੈਕਸਟ ਪਾਰਟ ਦੇ ਵਿੱਚ ਕਿ ਅੱਗੇ ਇਸ ਦੇ ਵਿੱਚ ਕੀ ਹੁੰਦਾ ਹੈ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ।